इतने असी अपना काफी हावी मात्रा दे फोरस लगाई है ते चेकिंग की जा रही है। उन्होंने कहा कि शरारती अंसरानु किसी भी सूरत विच बख्शिया नहीं जावेगा। इस पूरे मुहिम में बिच साढे वालों तकरीबन 150 करीब फोरस लाई जा चुकी है ते बाक बाक रैंक दे अफसर लगाए गए हैं। ओना कहा की इस मुहिम दोनों तरीके निक अक नजिठण ली पी एसारा कर रहे हैं दूसरे तरीके माड़ी आदत तू निकलना चाहता है नशा छदना चाहता है असि उस भी अडिकलीनिक भर्ती करवा रहे इस मौके ओहा था एस एच ओ सरदार अमरीत सिंह पुलिस प्रशासन मौजूद सन ਮਾਨਸਾ ਤੋਂ ਕੈਮਰਾਮੈਨ ਅਨੀਲ ਮਿੱੱਦਾ ਦੇ ਨਾਲ ਰਾਜੀਵ ਸ਼ਰਮਾ ਆਜ਼ਾਦੀ ਰਿਪੋਰਟ ਅੱਜ ਯੋਧਨੇਸ਼ਾ ਵਿਰੋਧ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਹੈ ਉਹਦੇ ਤਹਿਤ ਪੂਰੇ ਪੰਜਾਬ ਸਟੇਟ ਦੇ ਵਿੱਚ ਆਪਰੇਸ਼ਨ ਸੀਲ ਆਯੋਜਿਤ ਕੀਤਾ ਗਿਆ ਇਸ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਵੀ ਅਸੀਂ 8 ਜਗ੍ਹਾ ਦੇ ਵਿੱਚ ਨਾਕੇ ਲਾਏ ਨੇ ਤੇ ਉਸੇ ਨਾਕਿਆਂ ਨੂੰ ਚੈੱਕ ਕਰਦੇ ਹੋਏ ਨਾ ਅਜਾ ਇੱਥੇ ਲੱਖੀਵਾਲਾ ਨਾਕਾ 'ਚ ਆਇਆ ਹਾਂ ਇਹ ਸਾਡਾ ਹਾਈ ਟੈਕ ਨਾਕਾ ਹੈ ਪੰਜਾਬ ਤੇ ਹਰਿਆਣਾ ਦੇ ਹੱਦ ਤੇ ਲੱਗਾ ਨਾਕਾ ਹੈ ਹੈ ਤੇ ਇੱਥੇ ਅਸੀਂ ਆਪਣਾ ਕਾਫੀ ਹਾਜ਼ਰੀ ਮਾਤਰਾ ਦੇ ਫੋਰਸ ਲਾਈ ਹੈ ਤੇ ਚੈਕਿੰਗ ਕਰ ਰਹੇ ਹਾਂ ਇਸ ਪੂਰੇ ਮੁਹੀਮ ਦੇ ਵਿੱਚ ਅਸੀਂ ਤਕਰੀਬਨ 700 ਦੇ ਕਰੀਬ ਫੋਰਸ ਲਾਈ ਹੈ ਤੇ ਵੱਖ-ਵੱਖ ਰੈਂਕ ਦੇ ਅਫਸਰ ਇੱਥੇ ਲਗਾਏ ਨੇ ਤੇ ਇਹ ਜਿਹੜੀ ਮੁਹੀਮ ਹੈ ਇਹਦੇ ਵਿੱਚ ਅਸੀਂ ਦੋ ਦੋਨੋ ਤਰੀਕੇ ਨਾਲ ਕੰਮ ਕਰ ਰਹੇ ਹਾਂ ਇੱਕ ਅਸੀਂ ਲੀਗਲ ਐਂਗਲ ਵੀ ਕਰ ਰਹੇ ਹਾਂ ਜਿਹਦੇ ਵਿੱਚ ਜੇ ਕੋਈ ਨਸ਼ਾ ਸਾਡੇ ਏਰੀਆ 'ਚ ਆ ਕੇ ਵੇਚ ਰਿਹਾ ਹੈ ਉਹਦੇ ਉੱਤੇ ਅਸੀਂ ਐਨਡੀਪੀਐਸ ਦੇ ਐਫਆਈਆਰ ਕਰ ਰਹੇ ਹਾਂ ਤੇ ਦੂਸਰਾ ਸਾਡਾ ਜਿਹੜਾ ਤਰੀਕਾ ਹੋਇਆ ਹੈ ਹੈ ਕਿ ਜੇ ਕੋਈ ਇਸ ਮਾੜੀ ਆਦਤੋਂ ਨਿਕਲਣਾ ਚਾਹੁੰਦਾ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਜਾਂ ਓਟ ਕਲੀਨਿਕ ਉਹਦੇ ਵਿੱਚ ਉਹਨੂੰ ਭਰਤੀ ਕਰਵਾਂਦੇ ਆ ਇਸ ਤਰੀਕੇ ਨਾਲ ਪੰਜਾਬ ਸਰਕਾਰ ਦੋ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ ਇੱਕ ਲੀਗਲ ਦੇ ਵਿੱਚ ਜਿੱਥੇ ਉੱਤੇ ਪਰਚੇ ਹੋ ਰਹੇ ਨੇ ਤੇ ਦੂਸਰਾ ਜਿਹੜਾ ਇਸ ਦਲਦਲ ਤੋਂ ਕੋਈ ਨਿਕਲਣਾ ਚਾਹੁੰਦਾ ਤਾਂ ਉਹਦੇ ਨਾਲ ਅਸੀਂ ਨਰਮ ਵਤੀਰਾ ਕਰਦੇ ਪਏ ਹਾਂ ਸਰ ਹੁਣ ਤੱਕ ਮਾਨਸਾ ਜ਼ਿਲ੍ਹੇ ਦੇ ਵਿੱਚ ਕਿੰਨੀ ਰਿਕਵਰੀ ਹੋ ਚੁੱਕੀ ਹੈ ਜੀ ਕਿੰਨਾ ਕੁ ਤਕਰ ਚੋ ਹਾਂ ਇਹ ਅਸੀਂ ਰਿਕਵਰੀ ਦਾ ਤੁਹਾਨੂੰ ਜਦ ਪ੍ਰੋਗਰਾਮ ਖਤਮ ਹੋ ਜਾਂਦਾ ਹੈ ਉਹ ਤੋਂ ਬਾਅਦ ਦੱਸ ਸਕਦੇ ਹਾਂ ਹਾਂਜੀ